ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਨੇ? ਸਾਰੇ ਠੀਕ ਹੋ ਜੀ? ਅੱਜ ਦੇ ਵਲੌਗ ਨਹੀਂ, roast ਦੀ ਸ਼ੁਰੂਆਤ ਕਰਦੇ ਹੋਏ ਆਪਾਂ ਕੁਛ ਬੈਕ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਬਸ।
ਜੁੱਤੀ।
ਆਪਾਂ ਅੱਜ ਕਰਾਂਗੇ ਜੀ, ਆਪਾਂ ਅੱਜ ਕਰਾਂਗੇ ਬੈਕ gair, ਮਤਲਬ ਕਿ ਬੈਕ gair ਗੱਡੀਆਂ ਦੀ ਗੱਲ। ਯਾਰ, ਜਲਾਲਾਬਾਦ ਦੇ ਵਿੱਚ ਬੈਕ gair ਜਿਹਦਾ ਰਿਵਾਜ ਬਹੁਤ ਘੱਟ ਹੈ ਵੈਸੇ। ਸਾਡਾ ਜਲਾਲਾਬਾਦ ਏਰੀਆ, ਸਾਡਾ ਫਾਜ਼ਿਲਕਾ ਏਰੀਆ ਦਾ ਕਲਚਰ ਅਜੇ ਤਾਂ ਨਹੀਂ ਵਿਗੜਿਆ। Instagram ਰੀਲਾਂ ਵੇਖ ਕੇ ਘੱਟ ਵੇਖਦੇ ਆ, ਕੰਮਾਂ ਕਾਰਾਂ 'ਚ ਬਿਜ਼ੀ ਆ। ਪਰ ਜਿਹੜੇ ਪੰਜਾਬ 'ਚ ਜਿਹੜੇ ਬੈਕ gair ਗੱਡੀਆਂ ਨੇ, ਇਹਨਾਂ ਨੇ ਜਿਹੜਾ ਗੰਦ ਪਾ ਰੱਖਿਆ, ਉਹ ਤੁਹਾਨੂੰ ਅੱਜ ਵਿਖਾਵਾਂਗੇ ਵੀ ਇੰਨੀਆਂ ਬੈਕ gair ਗੱਡੀਆਂ ਯਾਰ, ਉਹ ਵੀ ਪੰਜਾਬ ਦੇ ਵਿੱਚ। ਮੈਂ ਕਹਿੰਦਾ ਯਾਰ, ਕੀ ਬੰਦਾ ਕਵੇ, ਇਹ ਬੈਕ gair ਗੱਡੀਆਂ ਦਾ ਨਾ ਇੰਨਾ ਬੁਰਾ ਹਾਲ ਏ, ਇੰਨਾ ਬੁਰਾ ਹਾਲ ਏ ਇਹਨਾਂ ਨੂੰ ਨਾ। ਬੈਕ gair ਗੱਡੀਆਂ ਨੂੰ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਕੀ ਚਾਹੀਦਾ। ਬੈਕ gair ਗੱਡੀਆਂ ਵਾਲਿਆਂ ਨੂੰ ਨਾ, ਇਹ ਸਾਡੇ ਜਿਹੜੇ ਬਾਰਡਰ ਪੱਟੀ ਤੇ ਮਿਲਦੇ ਨੇ ਮੂਲੇ, ਇਹ ਤਾਂ ਛੋਟੇ ਨੇ, ਵੱਡੇ ਵੀ ਮਿਲਦੇ ਨੇ, ਇਹਨਾਂ ਨੂੰ ਉਹ ਚੀਜ਼ ਚਾਹੀਦੀ। ਤੇ ਅੱਜ ਮੈਂ ਤੁਹਾਨੂੰ ਕੁਛ ਬੈਕ gair ਗੱਡੀਆਂ ਬਾਰੇ ਦੱਸਾਂਗਾ, ਪੰਜਾਬ ਦੀਆਂ ਸਪੈਸ਼ਲ ਬੈਕ gair ਗੱਡੀਆਂ। ਸਾਡੇ ਜਦੋਂ ਜਲਾਲਾ ਏਰੀਏ 'ਚ, ਫਿਰੋਜ਼ਪੁਰ ਏਰੀਏ 'ਚ ਗੰਦ ਇੰਝ ਆ ਗਿਆ ਨਾ, ਜਿਹੜਾ ਤੁਸੀਂ ਫੈਲਾ ਰੱਖਿਆ, ਇਹ ਸਾਡੇ ਏਰੀਏ ਦੇ ਵਿੱਚ ਅਜੇ ਨਹੀਂ ਆਇਆ ਗੰਦ, ਠੀਕ ਹੈ। ਕੁੜੀਆਂ ਠੀਕ ਨੇ, ਇੱਜ਼ਤਾਂ ਹੈਗੀਆਂ ਨੇ, ਠੀਕ ਹੈ। ਬੋਲੀ ਸਾਡੀ ਬੋਲੀ ਜਿੱਦਾਂ ਦੀ ਮਰਜ਼ੀ ਹੈ, ਸਾਰਾ ਕੁਛ ਹੈਗਾ, ਠੀਕ ਹੈ। ਮਤਲਬ ਇੱਜ਼ਤਾਂ ਦੀ ਪਰਵਾਹ ਕਰਦੇ ਨੇ, ਅਣਖਾਂ ਦੀ ਪਰਵਾਹ ਕਰਦੇ ਨੇ, ਭਾਵੇਂ ਗਰੀਬ ਨੇ ਤੇ ਭਾਵੇਂ ਅਮੀਰ ਨੇ। ਤੁਹਾਡੇ ਤਰ੍ਹਾਂ ਪਹਾੜੇ ਦੇ ਟੱਟੂ ਨਹੀਂ, ਪੈਸਿਆਂ ਪਿੱਛੇ ਭੈਣ ਚੋਦ ਇਮਾਨ ਵੇਚ ਦਿੱਤਾ, ਕੋਈ ਬੈਕ gair ਬਣ ਗਿਆ, ਕੋਈ ਫਰੰਟ gair ਬਣ ਗਿਆ। ਫਰੰਟ gair ਤਾਂ ਸ਼ਾਇਦ ਤੁਹਾਡੇ 'ਚ ਕੋਈ ਨਹੀਂ ਹੈਗਾ, ਸਾਰੇ ਬੈਕ gair ਨੇ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਇੰਸਟਾ ਦੇ ਜਿਹੜੇ ਬੈਕ gair ਵਾਲੇ ਨੇ। ਇੱਕ ਮਿੰਟ, ਇੱਕ ਮਿੰਟ ਰੁਕੋ ਜਾਓ ਤੁਸੀਂ, ਇਹਨਾਂ ਦੀ ਗੁੱਦੜ ਕੁੱਟ ਕਰਨੇ ਆ। ਇਹ ਮਾਰ ਕੁਟਾਈ ਇਹਨਾਂ ਦੀ ਇੰਝ ਹੀ ਹੋਣੀ ਚਾਹੀਦੀ ਹੈ ਨਾ, ਇੰਝ ਹੀ ਹੋਣੀ ਚਾਹੀਦੀ ਨਾ। ਇਹਨਾਂ ਨੂੰ ਗੁੱਲਾ ਇੰਝ ਫਿਰਨਾ ਚਾਹੀਦਾ ਨਾ, ਮੀਨਸ ਗੁੱਲਾ, do you means ਗੁੱਲਾ ਉਵੇਂ ਨਹੀਂ ਵੀ ਇਹ ਦੂਜੇ ਤਰੀਕੇ ਨਾਲ ਵੀ ਮੂੰਹੋਂ ਪੁੱਠਾ ਕਰਕੇ ਐਂ ਪਟਾਕਾ, ਐਂ ਪਟਾਕਾ ਪਾਉਣਾ ਚਾਹੀਦਾ ਇਹਨਾਂ ਨੂੰ। ਇਹ ਯਾਰ ਇੰਨੇ ਦੁਖੀ ਕੀਤੇ ਹੋਏ ਨੇ, ਠੀਕ ਹੈ, ਭੈਣ ਚੋ ਇਹਨਾਂ ਨੇ। ਤੇ ਵੀਰੇ ਛੋਟੇ ਲਾ ਦੇਂਗਾ ਨਾ? ਆਹ ਵੇਖੋ ਹੁਣ ਬੈਕ gair ਗੱਡੀ, ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਵਿਖਾ ਲੈਂਦੇ ਹਾਂ, ਫਿਰ ਵੀਡੀਓ ਤੇ ਲਾਵਾਂਗੇ, ਠੀਕ ਹੈ। ਇਹ ਹੁਣ ਕੀ ਕਹਿੰਦਾ ਪਿਆ, ਇੱਕ ਮਿੰਟ। ਬੈਕ gair ਗੱਡੀ ਦੀ ਗੱਲ ਸੁਣਾਣਾ ਤੂੰ। ਇਹ ਬੈਕ gair ਗੱਡੀ ਇੰਜ ਹੈਗਾ ਪੰਜਾਬਣ ਬੈਕ gair ਗੱਡੀ, ਖਰੇ ਨਾਂ ਕੀ ਆਂਦਾ, ਇਹਦੀ ਇੰਟਰਵਿਊ ਹੋਈ ਸੀ। ਮੈਂ ਤਾਂ ਵੇਖ ਕੇ ਹੈਰਾਨ ਆ ਯਾਰ, ਬੈਕ gair ਗੱਡੀਆਂ ਦੀ ਇੰਟਰਵਿਊ ਹੁੰਦੀ ਹੈ ਯਾਰ। ਬਾਕੀਆਂ ਨੂੰ ਮੈਂ ਦੱਸਣਾ ਚਾਹਣਾ, ਬੈਕ gair ਗੱਡੀ ਕਿਹਨੂੰ ਕਹਿੰਦੇ ਨੇ। ਬੈਕ gair ਗੱਡੀ ਹੁੰਦੀ ਹੈ ਵੀ ਜਿਹਦਾ ਜਿਹੜਾ gair ਹੁੰਦਾ ਨਾ, ਬੈਕ ਨੂੰ ਪਵੇ। ਮਤਲਬ ਬੈਕ gair ਗੱਡੀ ਯਾਰ, ਐਕਸਪਲੇਨ ਕੈਸੇ ਕਰੂੰ ਮੈਂ ਬੈਕ gair ਗਾੜੀ ਕੋ? ਬੈਕ gair ਗੱਡੀ, ਬੈਕ gair ਗੱਡੀ, ਤੈਨੂੰ ਆਪੇ ਪਤਾ ਲੱਗ ਜਾਏਗਾ, ਠੀਕ ਹੈ। ਇਹਨੇ ਹੁਣ ਪਤਾ ਕੀ ਕਿਹਾ ਬੈਕ gair ਗੱਡੀ ਨੇ? ਇਹਨੇ ਕਿਹਾ ਹੈ ਵੀ ਦਿਨੇ ਦਿਨੇ ਤੂੰ ਜੋ ਮਰਜ਼ੀ ਕਰ ਲੈ, ਰਾਤ ਨੂੰ ਜੋ ਮਰਜ਼ੀ, ਜਿਵੇਂ ਵੀ ਕਿਹਾ ਵੀ ਤੈਨੂੰ ਪਹਿਲਾਂ ਤੂੰ ਇਹ ਦੱਸ ਵੀ ਤੇਰੇ ਕੱਛਾਂ ਦਾ ਹਾਲ ਕੀ ਹੋਇਆ ਪਿਆ, ਠੀਕ ਹੈ। ਦੂਜੇ ਨੰਬਰ ਤੇ ਕੰਜਰੀਏ, ਕੰਜਰਾ, ਕੰਜਰੀਏ, ਟੈਂਪੂਆ, ਵਿਊ ਪਿੱਛੇ ਤੂੰ ਭੈਣ ਚੋਦਾ ਮਾਣ ਵਿੱਚ ਹੀ ਬੈਠਿਆ ਦਾ ਰੀਲਾਂ ਪਿੱਛੇ। ਤੇਰੇ ਟੈਂਪੂਆ, ਤੇਰੇ ਕੰਮ ਕੀ ਨੇ? ਤੂੰ ਕਹਿੰਦਾ ਵੀ ਰਾਤੀ ਮਿਲ ਲਓ, ਦਿਨੇ ਮਿਲ ਲਓ, ਵੀਡੀਓ 'ਚ ਜਿਵੇਂ ਇਹਨੇ ਕਿਹਾ, ਮੈਂ ਖੁਦ ਨਹੀਂ ਗੱਲ ਕਰ ਰਿਹਾ। ਗੁੱਲਾ ਤੈਨੂੰ ਚਾਹੀਦਾ ਹੈ, ਪਤਾ ਸਾਰਿਆਂ ਨੂੰ, ਠੀਕ ਹੈ, ਮੂਲਾ ਤੈਨੂੰ ਚਾਹੀਦਾ ਹੈ, ਬਟ I understand you. ਅਗਰ ਜੇ ਤੈਨੂੰ ਬੈ ਜ਼ਿਆਦਾ ਲੋੜ ਹੈਗੀ ਦਿਨ ਦੀ, ਠੀਕ ਹੈ, ਦਿਨੇ ਮੈਨੂੰ ਆ ਕੇ ਮਿਲ ਲਓ ਜਿੱਥੇ ਮਰਜ਼ੀ। ਭਰਾਵਾ ਗੁੱਸਾ ਨਾ ਕਰੀਂ, ਟੈਂਪੂਆ ਗੁੱਸਾ ਨਾ ਕਰੀਂ, ਬੈਕ ਗੇਅਰ ਗੁੱਸਾ ਨਾ ਕਰੀਂ। ਤੂੰ ਨਾ ਐਂ ਕਰ, ਜੇ ਮਿਲਣ ਦੀ ਗੱਲ ਹੈ ਨਾ, ਚਲੋ ਉੱਥੇ ਤਾਂ ਤੇਰੇ ਕੀ ਪਤਾ ਕੀ ਸਿਸਟਮ ਹੈ, ਲੁਧਿਆਣੇ ਦਾ ਕਿ ਕਿੱਥੋਂ ਦਾ ਤੂੰ। ਐਂ ਕਰ, ਜਲਾਲਾਬਾਦ ਆ ਜਾ, ਡਿਸਟ੍ਰਿਕਟ ਫਾਜ਼ਿਲਕਾ, ਉਹਦੇ ਵਿੱਚ ਨਾ ਪਤਾ ਕੀ ਮਿਲੇਗਾ ਤੈਨੂੰ, ਇਹ ਦਿਨੇ ਵੀ ਮਿਲ ਲਵੀਂ, ਰਾਤੀ ਵੀ ਮਿਲ ਲਵੀਂ। ਇੱਥੇ ਬੰਦੇ ਐਡੇ ਸਟੈਂਡਰਡ ਦੇ ਪਏ ਨੇ ਨਾ, standards means you know, ਮਤਲਬ ਕਿ hi-fi. This is not hi-fi standard. ਹਾਂ, ਹੈਗੇ ਵੀ ਨੇ, ਬੁੱਕਲਾਂ ਵਾਲੇ ਪਏ ਨੇ, ਬੁੱਕਲ ਠੋਕਦੇ ਨੇ। ਤੇ ਮੇਰੀ ਗੱਲ ਸੁਣ ਲੈ, ਜਦੋਂ ਨਾ ਤੈਨੂੰ ਲੋੜ ਪਵੇ ਇਸ ਚੀਜ਼ ਦੀ, ਤੇ ਗੁੱਲਾ ਫਰਵਾਈ ਹਮੇਸ਼ਾ ਤਿਆਰ, ਠੀਕ ਹੈ। ਤੇ ਤੈਨੂੰ ਮਿਲਣਾ ਜ਼ਰੂਰ ਹੈ, ਤੇ ਮੇਰਾ ਕੰਟੈਕਟ ਨੰਬਰ ਲਵੀਂ ਤੇ ਜ਼ਰੂਰ ਮਿਲੀਂ, ਠੀਕ ਹੈ। ਤੇ ਹੁਣ ਐਸੇ ਨਾਲ ਤੁਹਾਨੂੰ ਦੂਜੀ ਰੀਲ ਵਿਖਾਉਣੇ ਆ ਇੱਕ ਹੋਰ, ਠੀਕ ਹੈ। ਬੈਕ ਗੇਅਰ ਗੱਡੀਆਂ ਵਾਲੇ ਜਿੰਨੇ ਵੀ ਹੈਗੇ ਨੇ। ਇਹ ਇੱਕ ਬੈਕ ਗੇਅਰ ਗੱਡੀ ਮੈਂ ਹੋਰ ਵੇਖੀ ਸੀ, ਇੱਕ ਮਿੰਟ ਰੁਕੋ। ਇਹ ਆਹ ਟੈਂਪੂ। ਬਵਾਸੀਰ ਤੋਂ ਭੈੜੀ ਬਿਮਾਰੀ ਹੈ, ਪਤਾ ਨਹੀਂ ਕੀ ਨਾਂ ਹੈ, ਖਰੇ ਪੰਜਾਬ ਦਾ, ਕਿੱਥੋਂ ਦਾ ਹੈ। ਸਾਲਾ ਐਡਾ ਘਟੀਆ ਪੀਸ, ਐਡਾ ਘਟੀਆ ਪੀਸ। ਇਹਦੀ ਨਾ, ਇਹ ਪਤਾ ਕੀ, ਇਹ ਗਿਆ ਦੂਜੀ ਮਾਰ ਕੁਟਾਈ ਕਰਾਉਣ, ਠੀਕ ਹੈ। ਇਹਨੂੰ ਮਾਰ ਕੁਟਾਈ ਦਾ ਬੜਾ ਸ਼ੌਂਕ ਹੈ। ਤੇ ਕੁੜੀਆਂ, ਤੁਹਾਨੂੰ ਪਤਾ ਹੀ ਹੈ, ਜਿਹੜੇ ਬੰਦੇ ਮਾਰ ਕੁਟਾਈ ਨਹੀਂ ਕਰ ਸਕਦੇ, ਫਿਰ ਕੁੜੀਆਂ ਵੀ ਇਹਨਾਂ ਕੋਲ ਆਉਂਦੀਆਂ ਨੇ। ਇਹ ਹੁਣ ਵੇਖ ਲੈ, ਸਾੜੀ ਜਿਹੀ ਪਾ ਕੇ, ਠੀਕ ਹੈ, ਸੁੱਤਨ ਪਾ ਕੇ ਵਿਖਾਉਂਦਾ ਫਿਰਦਾ ਹੈ। ਕੰਜਰਾ, ਕੰਜਰਾ, ਥੱਲੋਂ ਵੇਖ ਤੇਰਾ ਕੀ ਹਾਲ ਹੋਇਆ ਪਿਆ। ਰੈੱਡ, ਇੱਕ ਆਂਦੀ ਦਵਾਈ ਰੈੱਡ ਜਿਨਸਿੰਗ, ਉਹ ਵਰਤ ਵੈਲ ਕੰਪਨੀ ਦੀ।
ਇਹ ਤੇਰੀ ਚੂਚੀ ਐਡੀ ਸੋਹਣੀ ਚੂਚੀ, ਤੇ ਤੂੰ ਕੀ ਕਰ ਲਵੇਂਗਾ ਸਾੜੀ ਪਾ ਕੇ? ਕੁਛ ਨਹੀਂ ਹੋਣਾ ਪੁੱਤਰ, ਸਿਆਣਾ ਬਣ ਜਾ, ਬੱਚਿਆਂ ਨੂੰ ਖਰਾਬ ਨਾ ਕਰ। ਬੁੱਢੀਆਂ ਕੁੜੀਆਂ ਵੀਡੀਓ ਤੁਹਾਡੀਆਂ ਵੇਖਦੀਆਂ ਨੇ, ਤੇ ਤੁਸੀਂ ਬੰਦੇ ਬਣ ਜਾਓ। ਲਿੱਤਰਾਂ ਦੀ ਘਾਟ ਏ ਤੁਹਾਨੂੰ ਬੜੀ ਜ਼ਿਆਦਾ। ਇੰਜ ਟੈਂਪੂ ਜੇ ਅਗਰ ਸਾਡੇ ਪੰਜਾਬ 'ਚ ਜੇ ਤਾਂ ਘੱਟ ਨੇ, ਅੱਗੇ ਤਾਂ ਸ਼ਾਇਦ ਪੰਜਾਬ ਦਾ ਹੀ ਹੋਵੇ। ਇੰਜ ਟੈਂਪੂ ਜੇ ਸਾਡੇ ਪੰਜਾਬ ਦੇ ਵਿੱਚ ਆਉਂਦੇ ਨੇ ਵਿਊ ਪਿੱਛੇ, ਤੇ ਸਾਡਾ ਯਾਰ ਫਿਰੋਜ਼ਪੁਰ ਫਾਜ਼ਿਲਕਾ ਜ਼ਿਲ੍ਹਾ ਅਜੇ ਇੰਨਾ ਨਹੀਂ ਅੱਗੇ ਐਡਵਾਂਸ ਹੈਗਾ, ਠੀਕ ਹੈ। ਤੁਹਾਨੂੰ ਪਤਾ ਹੀ ਹੈ, ਨਾ ਸਾਡੇ ਕੋਈ ਰਾਈਟਰ ਹੋਏ ਤੇ ਨਾ ਕੋਈ ਕੁਛ, ਤੇ ਰੋਸਟਰ ਪਹਿਲਾਂ ਤਾਂ ਇਹ ਹੀ ਹੈ BRanded rai ਇਹ, ਠੀਕ ਹੈ। ਤੇ ਇਹਨਾਂ ਨੂੰ ਨਾ, ਇਹ ਬੰਦੇ ਘਟੀਆ ਬੰਦਿਆਂ ਨੂੰ ਜੇ ਅਗਰ ਤੇ ਕੋਈ ਜਲਾਲਾਬਾਦ ਤੁਸੀਂ ਭੇਜੋਗੇ ਨਾ, ਠੀਕ ਹੈ, ਇਹਨਾਂ ਨੂੰ ਇੰਨੀ ਲੋੜ ਹੈ ਕਿ ਯਾਰ ਕੁੜੀਆਂ ਨਾਲ ਯਾਰ ਸਾੜੀ ਪਾ ਕੇ, ਠੀਕ ਹੈ। ਉਹ ਬੇਸ਼ਰਮ ਕੁੜੀ, ਉਹਨੂੰ ਵੀ ਪਤਾ ਹੈ, ਉਹ ਅਸਲ 'ਚ ਜਿਹੜਾ ਕੰਮ ਆਈ ਏ, ਉਹਨੇ ਕਿਹਾ ਚੱਲ ਰੀਲ ਬਣ ਜਾਏਗੀ, ਵੈਸੇ ਕੋਈ ਮਿਲ ਜਾਣਗੇ, ਕੰਮ ਆਈ ਏ, ਉਹਦਾ ਕੰਮ ਵੀ ਨਹੀਂ ਕੰਪਲੀਟ ਕੀਤਾ ਤੂੰ। ਉੱਤੋਂ ਮੁਸ਼ਕ ਤੇਰਿਆਂ ਕੱਛਾਂ ਚੋਂ, ਨਾ ਮੁੰਨ ਆਸਨ ਕਰਨਾ ਕੰਜਰਾ, ਮੁੰਨ ਲੀਆਂ ਕਰ। ਤੇ ਤੇਰੀ ਪੂਚੀ ਤੇ ਕੀ ਕੋਨੀ। ਪੂਚੀ means what you understand? ਪੂਚੀ, ਪੂਚੀ is a very big thing for Jalalabad and Fazilka district and Romanwala district, ਠੀਕ ਹੈ। But this guy, this gay, this poochi is very ਨਿੱਕੀ and ਇਸ ਕਾਰਨ ਕੰਮ ਹੁੰਦਾ ਪਿਆ ਖਰਾਬ। ਤੇ ਮੇਰੀ ਗੱਲ ਸੁਣ ਲੈ ਟੈਂਪੂਆ, ਜੇ ਟੈਂਪੂਆ ਤੇਰੀ ਰੀਲ ਮੈਨੂੰ ਹੁਣ ਦਿਸ ਪਈ ਨਾ ਇੱਥੇ, ਤੇ ਮੈਨੂੰ ਅੱਜ ਹੀ ਦਿਸੀ ਹੈ, ਤੇ ਤੇਰੇ ਇਹ ਹਾਲ ਕਰਨਾ ਹੈ ਨਾ। ਅੱਜ ਮੈਂ ਪਿਆਰ ਨਾਲ roast ਕਰਦਾ ਪਿਆ, ਅੱਜ ਮੇਰਾ ਕੋਈ ਗੁੱਸੇ ਵਾਲਾ ਮੂਡ ਨਹੀਂ ਹੈਗਾ, ਠੀਕ ਹੈ। ਤੇ ਹੁਣ ਇੱਕ ਤੁਹਾਨੂੰ ਤੀਜਾ ਇੱਕ ਹੋਰ ਵਿਖਾਣੇ ਆ। ਅੱਜ ਆਪਾਂ ਸਿਰਫ ਇਹਨਾਂ ਤੇ ਵੀਡੀਓ ਬਣਾਣੀ ਹੈ, ਇਹ ਨਾਮੁਰਾਦਾਂ ਤੇ। ਨਾਮੁਰਾਦ ਇਨਸਾਨੋ, ਕੀ ਕਰਦੇ ਪਏ ਜੇ? ਇਹ ਆਹ ਨਾਮੁਰਾਦ ਇਨਸਾਨ ਦੇ ਵੇਖੋ।
ਸਾਰੀਆਂ ਦੇ ਨਖਰੇ ਫਲਾਪ ਕਰਤੇ, ਸਾਰੀਆਂ ਦੇ ਨਖਰੇ ਫਲਾਪ ਕਰਤੇ।
ਸਾਰਾ ਤਾਂ ਬਠਿੰਡਾ ਵੇ ਮੈਂ ਪੱਟ ਰੱਖਿਆ।
ਮੂਹਰੇ ਲਾਈ ਫਿਰਦਾ ਮੈਂ।
ਓ ਟੈਂਪੂਆ ਕੰਜਰਾ, ਤੈਨੂੰ ਮੈਂ ਕੀ ਦਾ ਨਾਂ ਹੈ ਤੇਰਾ? ਬੋਂਡੀ ਸੰਧੂ। ਬੋਂਡੀ ਸੰਧੂ ਜੀ, ਮੇਰੀ ਗੱਲ ਸੁਣੋ, ਤੁਸੀਂ ਵਿਊ ਤੁਹਾਡੇ Instagram ਤੇ ਹੋਣੇ ਨੇ। ਬੋਂਡੀਆ, ਤੇਰੇ ਹਾਲ ਕੀ ਹੋਏ ਪਏ ਨੇ? ਤੂੰ ਕਿੰਨਾ ਬਿਸਤਰਿਆਂ 'ਚ ਵੜਿਆ ਬੈਠਾ ਫਿਰਨਾ, ਤੂੰ ਬੁੰਡ ਤਾਂ ਤੇਰੇ ਕੋਲ ਧੋਤੀ ਨਹੀਂ ਗਈ ਹੋਣੀ ਕਦੇ ਜ਼ਿੰਦਗੀ 'ਚ, ਧੋਤੀ ਨਹੀਂ ਹੋਣੀ ਤੂੰ। ਉੱਤੋਂ ਪਾਈ ਬੈਠਾ ਛਿੱਕੀ। ਛਿੱਕੀ, you mean, I understand you, I am border patti belong to. ਛਿੱਕੀ means under, ਮਤਲਬ ਅੰਡਰ ਦਾ ਅੰਡਰਗਾਰਮੈਂਟਸ, ਠੀਕ ਹੈ। ਵੀ ਤੂੰ ਛਿੱਕੀ ਪਾਈ ਫਿਰਨਾ ਕੰਜਰਾ, ਤੂੰ ਵੀ ਆਈਂ ਕਰ, ਪਿੱਛੋਂ ਨਾ ਜਦੋਂ ਰੀਲ ਬਣਾਉਣਾ ਨਾ, ਤੇ ਪਿੱਛੋਂ ਕੋਡਾਕਰ ਆਸਨ ਕੀਤਾ ਕਰ। ਇੱਕ ਹੁੰਦਾ ਕੋਡਾਕਰ ਆਸਨ, ਕੋਡਾਕਰ ਆਸਨ, ਠੀਕ ਹੈ। ਤੈਨੂੰ ਹੈਗੀ ਕੋਡਾਕਰ ਆਸਨ ਦੀ ਲੋੜ। ਜੇਕਰ ਤੂੰ ਕੋਡਾਕਰ ਆਸਨ ਕਰੇਂਗਾ, ਠੀਕ ਹੈ, ਤੇ ਤੈਨੂੰ ਤੇਰੀ ਹਰੇਕ ਕਮੀ ਪੂਰੀ ਹੋ ਜਾਏਗੀ। ਇਹਦੀ ਕਮੀ ਪੂਰੀ ਨਹੀਂ ਹੁੰਦੀ ਪਈ ਇਸ ਟੈਂਪੂ ਦੀ। ਇਸ ਟੈਂਪੂ ਨੇ ਅਗਰ ਕਮੀ, ਇਹ ਕਹਿੰਦਾ, ਇੰਟਰਵਿਊ ਵੇਖੀ ਮੈਂ, ਕਹਿੰਦਾ ਮੈਨੂੰ ਲੋਕੀ ਐਂ ਕਹਿੰਦੇ ਨੇ ਮੈਂ ਹੀ ਆਂ। ਯਾਰ ਤੈਨੂੰ ਕਹਿੰਦੇ ਨੇ ਘਰੇ ਆਰਾਮ ਕਰ, ਰਮਾਨ ਕਰ, ਕੰਮ ਕਰ, ਧੰਦਾ ਕਰ। ਰੀਲਾਂ ਦੇ ਵਿੱਚ ਬਿਕਨੀਆਂ ਪਾ ਕੇ ਤੂੰ ਸਾਬਤ ਕੀ ਕਰਨਾ ਚਾਹਨਾ ਟੈਂਪੂਆ? ਟੈਂਪੂ ਯਾਰ ਬਹੁਤ ਟੈਂਪੂ ਆ ਕੀ ਯਾਰ, ਸਾਡੇ ਪੰਜਾਬ ਨੂੰ ਕਿਉਂ ਖਰਾਬ ਕਰ ਰੱਖਿਆ ਟੈਂਪੂਓ? ਤੁਸੀਂ ਨਾ ਬੰਦੇ ਬਣ ਜਾਓ ਯਾਰ। ਸਾਡੇ ਜਿਸ ਦਿਨ ਜਲਾਲਾਬਾਦ ਚ ਅੱਗ ਲੱਗ ਗਈ ਨਾ, ਇਹ ਟੈਂਪੂਆਂ ਵਾਲੀ ਨਾਮੁਰਾਦ ਜਿਹੜੀ ਐਈਂ ਵਾਲੀ ਜਿਹੜੇ ਤੁਸੀਂ ਕਰਦੇ ਨਾ, ਇਹ ਨਾਮੁਰਾਦੋ ਬਿਮਾਰੀ ਲੱਗ ਗਈ ਨਾ ਐਈਂ ਵਾਲੀ, ਤੇ ਕੰਮ ਬੜਾ ਖਰਾਬ ਹੋ ਜਾਣਾ। ਹਾਂ, ਮੈਂ ਮੰਨਦਾ ਕਿ ਟੈਂਪੂ ਟਰੈਕਸ ਬੈਕ gair ਹਰੇਕ ਜਗ੍ਹਾ 'ਚ ਹੁੰਦੇ ਨੇ, ਪਰ ਇਹ ਟੈਂਪੂ ਟਰੈਕਸ ਫੇਮਸ ਜਿਹੜੇ ਹੈਗੇ ਨੇ, ਇਹਨਾਂ ਨੂੰ ਨਾ ਲੋੜ ਹੈ ਹੁਣ। ਇਹ ਹੁਣ ਕਹਿੰਦਾ ਪਿਆ ਵੀ ਮੈਨੂੰ ਫਾਈਵ ਸਟਾਰ ਹੋਟਲ 'ਚ ਆ ਕੇ ਮਿਲੋ। ਕੰਜਰਾ, ਪਹਿਲਾਂ ਤੂੰ ਉਹਦੀ ਬੁੰਡ ਧੋ, ਠੀਕ ਹੈ? ਬੁੰਡ ਧੋਣ ਤੋਂ ਬਾਅਦ, ਠੀਕ ਹੈ, ਉਹਨੂੰ ਨਾ ਕੀਸੀ ਕਰੀਂ, ਕੀਸੀ ਕਰਕੇ ਬਾਅਦ ਫਿਰ ਤੂੰ ਬੁੰਡ ਧੋਵੀਂ, ਠੀਕ ਹੈ? ਫਿਰ ਬਿਨਾਂ ਸਰੇ ਫਿਰ ਉੱਤੇ ਲਾਈਂ ਮਿਰਚ, ਠੀਕ ਹੈ? ਮਿਰਚ ਲਾ ਕੇ ਤੇ ਆਹ ਨਾ ਜਿਹੜਾ ਮੂਲਾ ਹੈਗਾ ਨਾ, ਮੂਲਾ ਇਹ ਛੋਟਾ ਹੈ, ਇਹਨੂੰ ਨਾ ਪਿੱਛੇ ਮਾੜਾ ਜਿਹਾ, ਆਹ ਜਿਹੜੀ ਤਿੱਖੀ ਚੀਜ਼ ਹੈ ਨਾ, ਇਹਨੂੰ ਮਾੜਾ ਜਿਹਾ ਮੂਲਾ ਲਾ ਕੇ ਨਾ ਆਈਂ ਕਰੀਂ, ਆਈਂ, ਆਈਂ, ਬਸ ਤੇਰੀ ਅੱਧੀ ਤੇਰੀ ਇਹ ਜਿਹੜੀ Instagram ਰੀਲ ਵਾਲਾ ਨਾ ਸਿਸਟਮ ਵੀ ਤੇਰਾ ਸਹੀ ਹੋ ਜਾਏਗਾ, ਠੀਕ ਹੈ? ਇਹ ਜਿਹੇ ਟੈਂਪੂਆਂ ਨੂੰ ਜਲਾਲਾਬਾਦ, ਡਿਸਟ੍ਰਿਕਟ ਫਾਜ਼ਿਲਕਾ, ਠੀਕ ਹੈ, ਆਉਣ ਦੀ ਲੋੜ ਹੈ। ਬਟ ਤੁਹਾਡੇ ਪ੍ਰਭਾਵ ਹੇਠ ਜਾ ਕੇ ਕੋਈ ਹੋਰ ਟੈਂਪੂ ਬਣ ਗਿਆ। ਮੈਂ ਕ੍ਰਿਟੀਸਾਈਜ਼ ਨਹੀਂ ਕਰ ਰਿਹਾ। ਇਹ ਟੈਂਪੂਆਂ ਦੇ ਕੰਮ ਜਿਹੜੇ ਲੋਕਾਂ ਨੂੰ ਖਰਾਬ ਕੀਤੀ ਖੜੇ ਨੇ ਵਿਊ ਪਿੱਛੇ। ਯਾਰ, ਤੁਹਾਡੇ ਪਿੱਛੇ ਇੱਕ ਨਕਲੀ ਟੈਂਪੂ ਬਣ ਗਿਆ, ਕਿਵੇਂ ਬਣਿਆ? ਠੀਕ ਹੈ, ਇਹਨਾਂ ਦੀ ਵੀਡੀਓ ਵੇਖ ਵੇਖ ਕੇ ਨਾ ਉਹਨਾਂ ਨੂੰ ਵਿਊ ਬੜੇ ਆਉਂਦੇ ਸੀ ਕਿਤੇ। ਇਹਨਾਂ ਦੀ ਵੀਡੀਓ ਵੇਖ ਵੇਖ ਕੇ ਨਾ ਉਹ ਨਾਮੁਰਾਦ ਹੁੰਦਾ ਹੈਗਾ ਸੀ ਕੋਈ, ਉਹ ਕਹਿੰਦਾ ਚੱਲ ਮੈਂ ਵੀਡੀਓ ਪਾਉਣਾ, ਠੀਕ ਹੈ। ਉਹਨੇ ਹੀ ਵੀਡੀਓ ਪਾਈ, ਪਤਾ ਕਿਵੇਂ ਪਾਈ ਵੀਡੀਓ? ਠੀਕ ਹੈ, ਐਂ ਕਰਕੇ, ਮੈਨੂੰ ਕਰਨਾ ਨਹੀਂ ਆਉਂਦਾ, ਮੈਂ ਕਿਹੜਾ ਟੈਂਪੂ ਸਾਲਿਓ। ਭੈਣ ਚੋਦ, ਐਡਾ ਨਾਮੁਰਾਦ ਇਨਸਾਨ ਹੋ। ਮੈਂ ਕਿਹਾ ਕੰਜਰਾ, why are you become tempo? ਉਹਨੇ ਮੈਨੂੰ ਕਿਹਾ, ਠੀਕ ਹੈ, I am tempo becoming because Instagram reels and I am ਵੀ ਬੜੀਆਂ ਫੇਮਸ ਨੇ, ਠੀਕ ਹੈ, ਜਿਸ ਕਰਕੇ ਮੈਂ ਟੈਂਪੂ ਦੀ ਇਸ ਦਲਦਲ ਵਿੱਚ ਫਸਣ ਜਾ ਰਿਹਾ ਜਾਣ ਕੇ। ਮੈਂ ਕਿਹਾ ਤੇ ਮਾਂ ਪਿਓ ਨੂੰ ਕੀ ਜਵਾਬ ਦੇਵੇਂਗਾ? ਕਹਿੰਦਾ ਲੈ, ਉਹਨੇ ਰੱਤੀਆਂ ਪਾ ਲਈਆਂ ਚੂੜੀਆਂ, ਇੱਧਰ ਚੂੜੀਆਂ ਪਾ ਲਈਆਂ, ਬੁੱਲ੍ਹਾਂ ਤੇ ਲਾ ਲਈ ਸੁਰਖੀ, ਠੀਕ ਹੈ, ਚੁਪਾਮਰ ਆਸਨ ਕਰਤਾ ਸਟਾਰਟ ਉਹਨੇ, ਟੈਂਪੂ ਨੇ ਚੁਪਾਮਰ ਆਸਨ। And what you mean ਚੁਪਾਮਰ ਆਸਨ? ਤੁਸੀਂ ਨਹੀਂ ਸਮਝ ਸਕਦੇ, ਇਹ ਸਾਡੀ ਭਾਸ਼ਾ ਹੈ, ਕੋਈ ਨਹੀਂ ਸਮਝਾਵਾਂਗੇ। ਜਦੋਂ ਵਾਇਰਲ ਹੋ ਗਏ, ਕਮੈਂਟ ਆਏ, ਦੱਸਾਂਗੇ ਚੁਪਾਮਰ ਆਸਨ ਕੀ ਹੁੰਦਾ ਹੈ। ਇਹਨੇ ਚੁਪਾਮਰ ਆਸਨ ਸਟਾਰਟ ਕਰਤਾ, ਠੀਕ ਹੈ। ਇੱਕ ਹੁੰਦਾ ਕੁਡਾਕਰ ਆਸਨ। ਆਸਨ ਬੜੇ ਤਰ੍ਹਾਂ ਦੇ ਨੇ ਸਾਡੇ ਏਰੀਏ 'ਚ। ਇਹ ਚੁਥਾ ਚੱਕ ਆਸਨ, ਕੁਡਾਕਰ ਆਸਨ, ਠੀਕ ਹੈ, ਚੁਪਾਮਰ ਆਸਨ, ਬੁੰਡਾ ਚੱਕ ਆਸਨ, ਠੀਕ ਹੈ। ਹੋਰ ਕਿਹੜਾ ਸੀ ਇਹ? ਨੇਬ ਆਸਨ, ਨੇਬ ਆਸਨ। ਹੁਣ ਇਹ ਨੇਬ ਆਸਨ ਉਹਨੇ ਕਰਨਾ ਸੀ, ਜਿਵੇਂ ਇਹ ਬੇਲੀ ਕਰਦਾ ਪਿਆ ਨਾ, ਆਹ ਬੇਲੀ ਜਿਹੜਾ ਤੁਹਾਨੂੰ ਵੀਡੀਓ ਵਿਖਾਈ, ਇਹ ਨੇਬ ਆਸਨ ਕਰਦਾ, ਉਵੇਂ ਨੇਬ ਆਸਨ ਕਰਨ ਲੱਗ ਪਿਆ। ਤੇ ਉਹ ਫਿਰ ਫਰਵਾਈ ਹੋਈ ਜਦੋਂ, ਠੀਕ ਹੈ, ਤੈਨੂੰ ਪਤਾ ਲੋੜ ਹੁੰਦੀ ਹੈ, ਫਰਵਾਈ ਹੋਈ ਫਿਰ ਜਦੋਂ, ਫਿਰ ਉਹਦਾ ਬੜਾ ਯਾਰ ਮਜ਼ਾਕ ਬਣਿਆ। ਤੇ ਫਿਰ ਉਹ ਟੈਂਪੂ ਟਰੈਕਸ ਤੋਂ ਤਬਦੀਲ ਹੋ ਕੇ ਟਾਟਾ ਸੁਮੋ ਬਣ ਗਿਆ। ਟਾਟਾ ਸੁਮੋ ਮੀਨਸ ਕਿ ਉਹਨੇ ਚੂੜੀਆਂ ਲਾਹ ਤੀਆਂ ਤੇ ਥੋੜ੍ਹਾ ਜਿਹਾ ਫਰਕ ਪੈ ਗਿਆ। ਤੇ ਹੁਣ ਤੁਹਾਨੂੰ ਇੱਕ ਬਿਮਾਰੀ ਹੋਰ ਵਿਖਾਣੇ ਆ Instagram.
ਹੁਣ ਇਹ ਨਾਮੁਰਾਦ ਜਨਾਨੀ ਨੂੰ ਵੇਖ ਲਓ। ਇਸ ਘਟੀਆ ਜਨਾਨੀ ਨੇ ਕ੍ਰਿਟੀਸਾਈਜ਼ ਮੈਨੂੰ ਜੋ ਮਰਜ਼ੀ ਕਰੋ, ਰਾਈਟ ਟੂ ਫਰੀਡਮ, ਸਾਰਿਆਂ ਨੂੰ ਸਾਰਾ ਬੋਲਣ ਦੀ ਵੀ ਆਜ਼ਾਦੀ ਹੈ ਤੇ ਸਾਰਾ ਕੁਝ ਕਰਨ ਦਾ ਅਧਿਕਾਰ ਹੈ। 21 ਏ ਆਰਟੀਕਲ 'ਚ ਕਿਹਾ ਗਿਆ ਵੀ ਬੰਦਾ, 21 ਆਰਟੀਕਲ 'ਚ ਵੀ ਜੀਵਨ ਤੇ ਨਿੱਜੀ ਸੁਤੰਤਰਤਾ, ਜੋ ਮਰਜ਼ੀ ਕਰ ਸਕਦਾ ਹੈ। ਪਰ ਜੀਵਨ ਤੇ ਨਿੱਜੀ ਸੁਤੰਤਰਤਾ ਦਾ ਮਤਲਬ ਇਹ ਨਹੀਂ ਕਿ ਤੁਸੀਂ Instagram ਤੇ ਚੁਥਾ ਚੱਕ ਆਸਣ, ਕੁਡਾਕਰ ਆਸਣ, ਠੀਕ ਹੈ, ਤੇ ਚੁਪਾਮਰ ਆਸਣ ਤੇ ਕੱਛਾਂ ਚੱਕ ਆਸਣ ਕਰੋ। ਹੁਣ ਤੇਰਾ ਕੀ ਹਾਲ ਹੋਇਆ ਪਿਆ ਵੀ ਤੇਰੀਆਂ ਕੱਛਾਂ ਮੁੰਨੀਆਂ ਕੋਈ ਨਹੀਂ ਹੋਈਆਂ, ਠੀਕ ਹੈ, ਕਾਲੀਆਂ ਕਾਲੇ ਵਾਲ ਦਿਸਦੇ ਪਏ ਨੇ। ਉੱਤੋਂ ਤੂੰ GRWM, ਇਹ ਤਾਂ ਤੈਨੂੰ ਮਤਲਬ ਦੱਸ ਦਿੰਦਾ ਆਪਣੇ ਫਿਰੋਜ਼ਪੁਰ ਏਰੀਆ। GRWM ਦਾ ਮਤਲਬ ਹੁੰਦਾ ਗੈਟ ਰੈਡੀ ਵਿਦ ਮੀ। ਇਹ ਜਿਹੜੀ ਵੀਡੀਓ ਹੈਗੀ ਨਾ, ਗੈਟ ਰੈਡੀ ਵਿਦ ਮੀ ਹੈ। ਇਹ ਪਤਾ ਕੀ ਕਰਦੀਆਂ ਨੇ ਜਨਾਨੀਆਂ? ਇਹ ਨਾ ਕੱਪੜੇ ਲਾਹ ਕੇ, ਕੈਮਰਾ ਲਾ ਕੇ ਵਿਊ ਪਿੱਛੇ ਵੀ ਤਿਆਰ ਹੋਣਾ, ਠੀਕ ਹੈ। ਭੈਣ ਚੋਦ, ਮੈਂ ਤਾਂ ਯਾਰ ਵੇਖ ਕੇ ਹੈਰਾਨ ਆਂ ਵੀ ਤੂੰ ਕੰਜਰੀਏ, ਆਦੇ ਤੈਨੂੰ ਘਰ ਵਾਲੇ ਦਾ ਡਰ ਕੋਈ ਨਹੀਂ ਹੈਗਾ ਵੀ ਉਹ ਪਿੱਛੇ ਯਾਰ ਤੇ ਅਣਖਾਂ ਵਿੱਚ ਹੀ ਫਿਰਦੇ ਜੇ। ਸਾਡੇ ਏਰੀਏ 'ਚ ਅਣਖਾਂ ਅਜੇ ਪਈਆਂ ਨੇ, ਜਿਉਂਦੀਆਂ ਨੇ, ਆ ਕੇ ਵੇਖੋ ਭੈਣ ਚੋਦ, ਜਲਾਲਾਬਾਦ ਫਾਜ਼ਿਲਕਾ ਏਰੀਏ 'ਚ ਅਣਖਾਂ ਨੇ, ਅਣਖਾਂ, ਠੀਕ ਹੈ ਨਾ। ਮੰਨਿਆ ਕਿ ਨਸ਼ਾ ਹਰੇਕ ਪਾਸੇ ਹੈਗਾ, ਪਰ ਤੁਹਾਡੇ ਤਰ੍ਹਾਂ ਮੁਸ਼ਕੀਓ, ਕੱਛਾਂ ਮੁਸ਼ਕ ਆਸਣ, ਟੱਟੀ ਆਸਣ, ਬਵਾਸੀਰ ਆਸਣ, ਤੁਹਾਡੇ ਤੋਂ ਤਾਂ ਬਹੁਤ ਵਧੀਆ ਕੁੜੀਆਂ ਨੇ। ਗੈਟ ਰੈਡੀ ਵਿਦ ਮੀ ਕਰਨਗੀਆਂ ਨਾ, ਉਹ ਕਰਨਗੀਆਂ ਵੀ ਆਪਦੇ ਸੋਹਣੇ ਕੱਪੜੇ ਵਿਖਾ ਕੇ, ਠੀਕ ਹੈ, ਵੀ ਅਸੀਂ ਸਾਡਾ ਕਲਚਰ ਵਿਖਾ ਕੇ, ਤੁਹਾਡੇ ਤਰ੍ਹਾਂ ਨਹੀਂ ਮੁਸ਼ਕ ਆਸਣ, ਠੀਕ ਹੈ। ਫਿਰ ਐਂ ਕਰੋ ਪਲੀਜ਼, ਇੱਕ ਦਿਨ ਆਹ ਕੁੜੀ ਨੂੰ ਮੈਂ ਕਹਿਣਾ ਚਾਹਣਾ ਵੀ ਜਦੋਂ ਤੂੰ ਅਗੇਨ ਆਸਣ ਕਰੇ ਨਾ, ਅਗੇਨ ਆਸਣ, ਅਗੇਨ ਆਸਣ ਸਮਝਦੇ ਹੋ ਨਾ, ਉਦੋਂ ਗੈਟ ਰੈਡੀ ਵਿਦ ਮੀ ਕਰੀਂ। ਇੱਥੇ ਰੱਖ ਕੇ ਨਾ ਕੈਮਰਾ, ਅਗੇਨ ਆਸਣ ਕਰਕੇ ਜਦੋਂ ਨਿੰਨ ਨਿਕਲੇ ਨਾ ਵੱਡਾ ਸਾਰਾ, ਫਿਰ ਸਾਨੂੰ ਵੀ ਪਤਾ ਲੱਗੇਗਾ ਵੀ ਕਿੰਨੀ ਕੁ ਖੁੱਲ੍ਹਾ ਕੰਮ, ਠੀਕ ਹੈ। ਨਿੰਨ ਵਿਖਾਣਾ ਈ ਤੂੰ। ਇਹਨੂੰ ਕਹਿੰਦੇ ਨੇ ਗੈਟ ਰੈਡੀ ਵਿਦ ਮੀ। ਰੁਕ ਜਾ, ਕੋਈ ਆ ਗਿਆ, ਥੋੜ੍ਹਾ ਜਿਹਾ roast ਸਟੋਰੀ ਕਰਾਂਗਾ, ਇੱਕ ਮਿੰਟ। ਤੇ ਇੰਜ ਟੈਂਪੂ, ਇੰਜ ਟੈਂਪੂ ਨਾ, ਸੌਰੀ, ਇੰਜ ਗੱਡੀਆਂ, ਇੰਜ ਗੱਡੀਆਂ, ਬੀ ਗ੍ਰੇਡ ਗੱਡੀਆਂ ਤੇ ਇਹ ਕਹਿੰਦੇ ਨੇ ਵੀ ਸਾਨੂੰ ਐਵੇਂ ਸੀ ਗ੍ਰੇਡ ਫਿਲਮਾਂ 'ਚ, ਸੀ ਗ੍ਰੇਡ ਫਿਲਮਾਂ 'ਚ ਰੋਲ ਮਿਲ ਜਾਵੇ। ਓ ਕਮਲੀਓ, ਸੀ ਗ੍ਰੇਡ ਫਿਲਮਾਂ 'ਚ ਰੋਲ ਲੈਣਾ ਤਾਂ ਤੁਸੀਂ ਯਾਰ ਇੱਥੇ ਆਓ ਨਾ, ਸੀ ਗ੍ਰੇਡ ਤੁਹਾਨੂੰ ਅਸੀਂ ਵਿਖਾਣੇ ਆ, ਸੀ ਗ੍ਰੇਡ, ਠੀਕ ਹੈ। ਤੇ ਜੇ ਹਾਂ, ਆਹ ਇੱਕ ਆਹ ਜਿਹੜਾ ਬੇਲੀ ਹੋਰ ਹੈਗਾ ਨਾ, ਇਹ ਚੱਲ ਕੋਈ ਆ ਗਿਆ, ਬਾਕੀ ਵੀਡੀਓ ਇੱਕ ਸ਼ਾਰਟਸ ਪਾਵਾਂਗੇ ਇੱਕ ਟੈਂਪੂ ਤੇ। ਓਕੇ ਬਾਈ ਜੀ, ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਯਾਰ, ਆਵਦੇ ਭਰਾ ਦੀ ਸਪੋਰਟ ਕਰੋ। ਫਿਰੋਜ਼ਪੁਰ ਡਿਸਟ੍ਰਿਕਟ ਦਾ ਪਹਿਲਾ ਹੈਗਾ ਮੈਂ, ਤੇ ਆਵਦੇ ਭਰਾ ਦੀ ਸਪੋਰਟ ਕਰੋ ਜੇ ਕਰ ਸਕਦੇ ਹੋ ਤਾਂ, ਹੱਥ ਜੋੜ ਕੇ ਬੇਨਤੀ ਹੈ। ਤੇ ਆਪਾਂ ਰਿਐਕਟ ਕਰਾਂ ਕਰਾਂਗੇ ਇਹਨਾਂ ਦੀ ਰੀਲ ਇੰਝ ਹੀ ਬਣਾਵਾਂ ਕਰਾਂਗੇ ਨਾ ਇੰਸਟਾ ਵਾਲਿਆਂ ਦੀ, ਜਿਹੜਾ ਚੱਲ ਗਿਆ ਤੇ ਵੇਖਿਓ। ਓਕੇ ਬਾਈ ਜੀ। ਟਿੱਕੀ, ਫੋਨ ਆਈ ਜਾਂਦਾ।